ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਕੱਲ੍ਹ ਇੱਕ ਸੋਸ਼ਲ ਮੀਡੀਆ ਤੇ ਫੋਟੋ ਵਾਇਰਲ ਹੁੰਦੀ ਦੇਖੀ ਹੈ, ਜਿਹਦੇ ਵਿੱਚ ਕਿ ਲਿਖਿਆ ਹੋਇਆ ਕਿਸੇ ਸ਼ਹਿਰ ਦੀ ਸ਼ਮਸ਼ਾਨ ਘਾਟ ਦੀ ਕਮੇਟੀ ਵੱਲੋਂ ਕਿ ਸ਼ਸਕਾਰ ਕਰਨ ਦਾ ਸਮਾਂ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਹੈ। ਤਾਂ ਮਨ ਦੇ ਵਿੱਚ ਆਇਆ ਕਿ ਅਸੀਂ ਮਨੁੱਖ ਕਿੰਨੇ ਹੀ ਬਿਜ਼ੀ ਹੋ ਗਏ ਹਾਂ, ਕੰਮਕਾਰ ਦੇ ਵਿੱਚ ਉਲਝ ਗਏ ਹਾਂ ਕਿ ਸਾਡੇ ਕੋਲ ਆਪਣੇ ਮਰੇ ਹੋਏ ਸਾਕ ਸੰਬੰਧੀਆਂ ਦੇ ਸ਼ਸਕਾਰ ਕਰਨ ਵਾਸਤੇ ਵੀ ਖੁੱਲ੍ਹਾ ਟਾਈਮ ਨਹੀਂ ਹੈ। ਅਸੀਂ ਉਹਨੂੰ ਵੀ ਆਪਦੇ ਕੰਮ ਦੇ ਹਿਸਾਬ ਦੇ ਨਾਲ ਐਡਜਸਟ ਕਰਨਾ ਚਾਹੁੰਦੇ ਹਾਂ। ਤੁਸੀਂ ਅਕਸਰ ਸਮਾਜ ਦੇ ਵਿੱਚ ਵੇਖਿਆ ਹੋਣਾ ਕਿ ਜਿਸ ਘਰ ਵਿੱਚ ਅੱਜ ਕੱਲ੍ਹ ਮੌਤ ਹੁੰਦੀ ਹੈ, ਉਹਨਾਂ ਕੋਲ ਵੀ ਟਾਈਮ ਨਹੀਂ ਹੈ ਕਿ ਉਹ ਬੈਠ ਕੇ ਸੋਗ ਮਨਾ ਸਕਣ, ਅਤੇ ਜਿਨ੍ਹਾਂ ਨੇ ਅਫਸੋਸ ਕਰਨ ਆਉਣਾ ਉਹਨਾਂ ਕੋਲੇ ਤਾਂ ਟਾਈਮ ਹੀ ਕੀ ਹੈ, ਕਿਉਂਕਿ ਉਹ ਤਾਂ ਦੂਰ ਦੀਆਂ ਰਿਸ਼ਤੇਦਾਰੀਆਂ, ਸਾਕ ਸੰਬੰਧੀ, ਦੋਸਤ ਮਿੱਤਰ ਹੁੰਦੇ ਆ। ਪਰ ਪਹਿਲੇ ਸਮਿਆਂ ਦੇ ਵਿੱਚ ਮੈਨੂੰ ਜਿੰਨੀ ਕੁ ਜਾਣਕਾਰੀ ਹੈ, ਮੁਸਲਮਾਨ ਧਰਮ ਦੇ ਵਿੱਚ ਵੀ 40 ਕੁ ਦਿਨਾਂ ਦਾ ਸੋਗ ਰੱਖਿਆ ਜਾਂਦਾ ਸੀ ਅਤੇ ਹਿੰਦੂ ਧਰਮ ਦੇ ਵਿੱਚ ਵੀ ਇੰਨੇ ਕੁ ਦਿਨਾਂ ਦਾ ਸੋਗ ਹੁੰਦਾ ਸੀ। ਗਰੁੜ ਪੁਰਾਣ ਜੀ ਦੇ ਵਿੱਚ ਇਵੇਂ ਲਿਖਿਆ ਆਉਂਦਾ ਹੈ ਕਿ ਜਦੋਂ ਮੌਤ ਹੁੰਦੀ ਹੈ, ਉਸ ਤੋਂ ਲੈ ਕੇ ਆਤਮਾ ਮਨੁੱਖ ਦੀ ਜਿਵੇਂ ਜਿਵੇਂ ਚੱਲਦੀ ਹੈ, ਗਰੁੜ ਪੁਰਾਣ ਜੀ ਦੇ ਅਧਿਆਇਆਂ ਦੇ ਵਿੱਚ ਪੰਡਤ ਬ੍ਰਾਹਮਣ ਜੀ ਉਵੇਂ ਉਵੇਂ ਉਹ ਕਥਾ ਉਸ ਮ੍ਰਿਤਕ ਪ੍ਰਾਣੀ ਦੇ ਘਰ ਵਿੱਚ ਬਹਿ ਕੇ ਪਾਠ ਕਰਦੇ ਹਨ। ਅਤੇ ਸਾਡੇ ਸਿੱਖ ਧਰਮ ਦੇ ਵਿੱਚ ਵੀ ਦਸਵਾਂ ਕੀਤਾ ਜਾਂਦਾ ਸੀ। ਸ਼ਸਕਾਰ ਤੋਂ 10ਵੇਂ ਦਿਨ ਮ੍ਰਿਤਕ ਪ੍ਰਾਣੀ ਦੀ ਆਤਮਿਕ ਸ਼ਾਂਤੀ ਵਾਸਤੇ ਸ੍ਰੀ ਸਹਿਜ ਪਾਠ ਰੱਖ ਕੇ ਭੋਗ ਪਾਏ ਜਾਂਦੇ ਸੀ। ਪਰ ਅੱਜ ਅਸੀਂ ਇੰਨੇ ਕੁ ਬਿਜੀ ਹੋ ਗਏ, ਤੁਸੀਂ ਸਮਾਜ ਦੇ ਵੇਖੋ, ਸਮਾਜ ਦੇ ਵਿੱਚ ਲੋਕ ਐਤਵਾਰ ਦਾ ਦਿਨ ਵੇਖਦੇ ਆ। ਉਹ ਐਤਵਾਰ ਤੀਜੇ ਦਿਨ ਆ ਜੇ, ਉਹ ਐਤਵਾਰ ਚੌਥੇ ਦਿਨ ਆ ਜੇ, ਉਹ ਐਤਵਾਰ ਭਾਵੇਂ ਦੂਜੇ ਦਿਨ ਆ ਜੇ। ਲੋਕਾਂ ਨੇ ਸ਼ਸਕਾਰ ਕਰਨ ਤੋਂ ਬਾਅਦ ਫੁੱਲ ਚੁੱਕ ਕੇ ਨਾਲ ਦੀ ਨਾਲ ਹੀ ਕਈ ਤਾਂ ਕਹਿੰਦੇ ਆ ਵੀ ਬਾਬਾ ਜੀ ਸੁਖਮਨੀ ਸਾਹਿਬ ਹੀ ਕਰ ਲਈਏ ਅਤੇ ਕੰਮ ਨਿਬੜੇ, ਅਸੀਂ ਕੰਮਕਾਰ ਵਾਲੇ ਬੰਦੇ ਹਾਂ, ਸਾਡੇ ਕੋਲ ਇੰਨਾ ਅਫਸੋਸ ਕਰਨ ਦਾ, ਬੈਠਣ ਦਾ ਟਾਈਮ ਨਹੀਂ ਹੈ। ਅਤੇ ਮੈਂ ਸੋਚਦਾ ਹੁੰਦਾ ਯਾਰ, ਅਸੀਂ ਇੰਨੀ ਭੱਜ ਨੱਸ ਕਰ ਰਹੇ ਹਾਂ, ਕੰਮ ਕਾਰ ਕਰ ਰਹੇ ਹਾਂ, ਅਸੀਂ ਤਮਾ ਕਰਦੇ ਹਾਂ, ਜੋੜਦੇ ਹਾਂ, ਲਾਲਚ ਕਰਦੇ ਹਾਂ, ਅਤੇ ਪਰ ਸਾਡੇ ਮਰਨ ਤੋਂ ਬਾਅਦ ਕਿਸੇ ਨੇ ਅਫਸੋਸ ਵੀ ਨਹੀਂ ਕਰਨਾ, ਸੋਗ ਵੀ ਨਹੀਂ ਮਨਾਉਣਾ, ਉਹਨਾਂ ਨੇ ਫੂਕਣ ਦੀ ਗੱਲ ਕਰਨੀ ਹੈ। ਅਤੇ ਸ਼ਸਕਾਰ ਹੋਇਆ ਨਹੀਂ ਹੁੰਦਾ, ਕਈ ਰਿਸ਼ਤੇਦਾਰ, ਦੋਸਤ, ਮਿੱਤਰ, ਆਪਦੇ ਸਕੇ ਸੰਬੰਧੀ ਪੁੱਛਣ ਲੱਗ ਜਾਂਦੇ ਆ ਕਿ ਬਾਈ ਜੀ ਭੋਗ ਕਿੱਦੇ ਹੈ।
ਕਿਸੇ ਕੋਲੇ ਟਾਈਮ ਨਹੀਂ ਹੈ। ਪਰ ਮੈਂ ਸੋਚਦਾ, ਪੁਰਾਣੇ ਸਮਿਆਂ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਮੇਰੇ ਜਦੋਂ ਦਾਦਾ ਜੀ ਦੀ ਮੌਤ ਹੋਈ ਤਾਂ ਛੋਟੇ ਸੀ, ਪਰ ਸਾਡੇ ਪਿੰਡ ਦੇ ਦੋ ਤਿੰਨ ਬਜ਼ੁਰਗ ਡੇਲੀ ਆਉਂਦੇ ਸੀ ਸ਼ਾਮ ਨੂੰ ਅਤੇ ਉਹਨਾਂ ਨੇ ਜਿੰਨੀਆਂ ਕੁ ਅਫਸੋਸ ਦੀਆਂ ਗੱਲਾਂ ਕਰਕੇ ਹੌਸਲਾ ਦੇਣਾ, ਨਾਲ ਨਾਲ ਕੋਈ ਬਾਤਾਂ, ਕੋਈ ਕਹਾਣੀਆਂ ਪੁਰਾਣੀਆਂ ਸੁਣਾਉਣੀਆਂ, ਜਿਹਦੇ ਨਾਲ ਪਰਿਵਾਰ ਨੂੰ ਧਰਵਾਸ ਵੱਝੇ। ਅਤੇ ਇੱਕ ਗੱਲ ਹੋਰ ਹੁੰਦੀ ਸੀ ਸਾਡੇ ਪਿੰਡਾਂ ਵਿੱਚ ਕਿ 3 ਦਿਨ ਤੱਕ, ਭਾਵ ਜਿੰਨੇ ਕੁ ਦਿਨ ਫੁੱਲ ਚੁਗਣ ਤੱਕ ਘਰੇ ਚੁੱਲ੍ਹਾ ਨਹੀਂ ਬਾਲਦੇ ਸੀ। ਆਂਢੀ ਗੁਆਂਢੀ ਆਪਦੇ ਸਾਕ ਸੰਬੰਧੀ, ਚਾਚੇ ਤਾਏ ਸਾਰੇ ਰਲ ਮਿਲ ਕੇ ਰੋਟੀ ਪਾਣੀ ਦਾ ਆਪਦੇ ਘਰਾਂ 'ਚ ਪ੍ਰਬੰਧ ਕਰਦੇ ਸੀ। ਚਾਹ ਰੋਟੀ ਸਭ ਉਹ ਆਂਢ ਗੁਆਂਢ ਚਾਚੇ ਤਾਇਆਂ ਦੇ ਘਰਾਂ 'ਚੋਂ ਆਉਂਦਾ ਸੀ। ਪਰ ਹੁਣ ਤਾਂ ਕਿਸੇ ਨੂੰ ਕਿਸੇ ਦੇ ਮਰਨ ਨਾਲ ਕੋਈ ਫਰਕ ਨਹੀਂ ਪੈਂਦਾ। ਇੱਧਰ ਮੌਤ ਹੋਈ ਹੁੰਦੀ ਹੈ ਅਤੇ ਨਾਲ ਦੇ ਗਵਾਂਢ ਗਲੀ ਦੇ ਵਿੱਚ 10-5 ਘਰ ਛੱਡ ਕੇ ਡੀਜੇ ਚੱਲੀ ਜਾਂਦਾ ਹੁੰਦਾ, ਹੋਰ ਅਨੇਕਾਂ ਤਰ੍ਹਾਂ ਦੇ ਕਾਰਜ ਕੀਤੇ ਜਾਂਦੇ ਆ। ਅੱਜ ਮਨੁੱਖ ਦੀ ਕੋਈ ਬਹੁਤੀ ਕਦਰ ਨਹੀਂ ਹੈ। ਜਿਉਂਦਿਆਂ ਦੇ ਬੜੀਆਂ ਆਕੜਾਂ ਹੈ, ਹੰਕਾਰ ਹੈ, ਪਰ ਮਰਿਆਂ ਤੋਂ ਬਾਅਦ ਕੋਈ ਪੁੱਛਦਾ ਨਹੀਂ। ਮੇਰਾ ਇੱਕ ਤੁਹਾਨੂੰ ਸਾਰਿਆਂ ਨੂੰ ਸਵਾਲ ਹੈ ਕਿ ਤੁਹਾਡੇ ਘਰ ਵਿੱਚ ਵੀ ਤੁਹਾਡੇ ਸਤਿਕਾਰਯੋਗ ਪਿਤਾ ਜੀ, ਮਾਤਾ ਜੀ ਜਾਂ ਕੋਈ ਹੋਰ ਵੱਡੇ ਬਜ਼ੁਰਗ ਗੁਜ਼ਰ ਗਏ ਹੋਣਗੇ, ਉਹਨਾਂ ਦੀਆਂ ਅਸੀਂ ਭੋਗ ਵੇਲੇ ਤਸਵੀਰਾਂ, ਫੋਟੋਆਂ ਬਣਾਉਂਦੇ ਹਾਂ, ਭੋਗ ਦੇ ਮੂਹਰੇ ਰੱਖਦੇ ਹਾਂ ਗੁਰੂ ਗ੍ਰੰਥ ਸਾਹਿਬ ਦੀ ਸਰੂਪ ਦੇ ਸਾਹਮਣੇ, ਉਸ ਤੋਂ ਬਾਅਦ ਅਸੀਂ ਘਰ ਵਿੱਚ ਰੱਖਦੇ ਹਾਂ। ਇਮਾਨਦਾਰੀ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਦੱਸਿਆ ਜੇ, ਕਿਹੜਾ ਬੰਦਾ ਹੈ ਜਿਹੜਾ ਡੇਲੀ 10ਵੇਂ ਦਿਨ, 15ਵੇਂ ਦਿਨ ਆਪਣੇ ਉਹਨਾਂ ਬਜ਼ੁਰਗਾਂ ਦੀ ਫੋਟੋ ਨੂੰ ਸਾਫ਼ ਕਰਦਾ ਹੈ? ਫੋਟੋ ਲਾਈਆਂ ਕਿਤੇ ਦੀਵਾਲੀ ਤੇ ਸਾਲ ਛਮਾਹੀ ਸਾਫ਼ ਹੁੰਦੀਆਂ। ਇਸ ਲਈ ਬਹੁਤੀ ਤਮਾ ਨਾ ਕਰਿਆ ਕਰੀਏ, ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੀਏ, ਸ਼ੁਕਰ ਕਰਿਆ ਕਰੀਏ ਕਿ ਪਤਾ ਨਹੀਂ ਅੱਗੇ ਜਾ ਕੇ ਹਾਲਾਤ ਕਿਵੇਂ ਦੇ ਹੋਣੇ ਆ। ਗੱਲ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੇ। ਸਾਰਿਆਂ ਦਾ ਧੰਨਵਾਦ।